ਹੈਲੋ, ਸਤਿ ਸ੍ਰੀ ਅਕਾਲ ਜੀ। ਕਰੋ ਜੀ ਨੋਟ, ਅੱਜ 19 ਮਈ 2025 ਨੂੰ ਪਿੰਡ ਗੁੱਗੋ ਬਹੂਆ, ਜ਼ਿਲ੍ਹਾ ਤਰਨਤਾਰਨ, kabaddi ਦਾ ਬਹੁਤ ਤਕੜਾ ਸ਼ਾਮ ਨੂੰ 5 ਵਜੇ ਸ਼ੋਅ ਮੈਚ ਹੋ ਰਿਹਾ ਤੇ ਆਪਾਂ ਵੀ ਪੁੱਜ ਰਹੇ ਹਾਂ। ਆਪਣੇ ਨਾਲ ਰਵੀ ਕੈਲਰਮ ਤੇ ਸ਼ੀਲੂ ਬਲਹਾਰੇ ਨੂੰ ਲੈ ਕੇ ਆਪਾਂ ਜਾ ਰਹੇ ਤੇ ਆਪਣੇ ਭਰਾ ਭੰਗੂ ਬੈਲਜੀਅਮ ਤੇ ਗੁਰਭੇਜ ਕੈਨੇਡਾ ਵੱਲੋਂ ਖੁੱਲ੍ਹੇ ਸੱਦੇ ਤੇ ਉਹਨਾਂ ਭਰਾਵਾਂ ਕਰਕੇ ਆਪਾਂ ਜਾ ਰਹੇ। ਦਰਸ਼ਕ ਵੀਰਾਂ ਨੂੰ ਅਪੀਲ ਕੀਤੀ ਜਾਂਦੀ, ਵੱਧ ਤੋਂ ਵੱਧ ਪੁੱਜੋ ਤੇ ਟੂਰਨਾਮੈਂਟ ਦਾ ਆਨੰਦ ਮਾਣੋ।
ਹਾਂ ਤਾਂ ਦੋਸਤੋ, ਅੱਜ ਗੱਗੋਬੂਆ ਜ਼ਿਲ੍ਹੇ ਤਰਨਤਾਰਨ ਦੇ ਵਿੱਚ ਬਹੁਤ ਵੱਡੇ ਖਿਡਾਰੀ ਪੁੱਜਣਗੇ ਅਤੇ ਬਹੁਤ ਵੱਡਾ ਇਹ kabaddi ਸ਼ੋਅ ਮੈਚ ਹੋਵੇਗਾ, ਜਿੱਥੇ ਦੋ ਚੋਟੀ ਦੀਆਂ ਟੀਮਾਂ ਹੋਣਗੀਆਂ ਅਤੇ ਇੱਥੇ ਭਾਈ ਲੱਧੂ ਦੀ ਟੀਮ ਦੇ ਵਿੱਚ Shillu Bhau Akbarpur, ਰਵੀ ਕੈਲਰਮ, Deep Daburji, ਭੀਮ ਦੁਬਲੀ ਵਰਗੇ ਅਤੇ ਪ੍ਰੀਤ ਲੱਧੂ ਵਾਲੇ ਵਰਗੇ ਵੱਡੇ ਵੱਡੇ ਖਿਡਾਰੀ ਖੇਡਣਗੇ। ਦੂਜੇ ਪਾਸੇ ਦੋਸਤੋ, ਅਰਸ ਚੋਹਲਾ ਸਾਹਿਬ, ਮੱਖਣ ਮੱਖੀ ਵਰਗੇ ਵੱਡੇ ਵੱਡੇ ਖਿਡਾਰੀ, ਛੋਟਾ ਗੁਰਦਿੱਤਾ ਇਹ ਹੋਣਗੇ। ਅਤੇ ਅੱਜ ਸ਼ਾਮ ਨੂੰ 5 ਵਜੇ ਇਹ ਜਿਹੜਾ ਮੈਚ ਉਹ ਸ਼ੁਰੂ ਹੋ ਜਾਵੇਗਾ ਅਤੇ ਸ਼ੀਲੂ ਨੇ ਆਪ ਇਹ ਜਾਣਕਾਰੀ ਦਿੱਤੀ ਹੈ ਕਿ ਅੱਜ ਉਹ 100% ਇੱਥੇ ਖੇਡੇਗਾ। ਤਾਂ ਇਹ ਸੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਲਿਖੋ।